ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Sakhiyan ਚੈਨਲ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਜਾਦੂਗਰਨੀ ਪਦਮਾ ਨੂਰ ਸ਼ਾਹ ਤੋਂ ਕਿਵੇਂ ਬਚਾਇਆ, ਆਓ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜੇਕਰ ਇੱਕ ਨਾਰੀ ਵਿੱਚ ਗੁਣ ਹੋਣ ਤਾਂ ਉਹ ਆਪਣੇ ਸਹੁਰੇ ਘਰ ਆਪਣੇ ਪਤੀ ਨੂੰ ਵੀ ਪਸੰਦ ਆਉਂਦੀ ਹੈ। ਇਸੇ ਤਰ੍ਹਾਂ ਜੇਕਰ ਇੱਕ ਜੀਵ ਆਤਮਾ ਵਿੱਚ ਗੁਣ ਹੋਣ ਤਾਂ ਉਹ ਵਾਹਿਗੁਰੂ ਈਸ਼ਵਰ ਨੂੰ ਵੀ ਪਸੰਦ ਆਉਂਦੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਅਸਾਮ ਦੇ ਗੋਲਾਘਾਟ ਜ਼ਿਲ੍ਹੇ ਵਿੱਚ ਪੁੱਜਦੇ ਹਨ, ਨਗਰ ਦੇ ਬਾਹਰ ਆਪਣਾ ਡੇਰਾ ਲਗਾ ਲੈਂਦੇ ਨੇ। ਭਾਈ ਮਰਦਾਨਾ ਜੀ ਭੋਜਨ ਦਾ ਪ੍ਰਬੰਧ ਕਰਨ ਲਈ ਗੁਰੂ ਨਾਨਕ ਦੇਵ ਜੀ ਦੇ ਕੋਲੋਂ ਨਗਰ ਵਿੱਚ ਜਾਣ ਦੀ ਆਗਿਆ ਮੰਗਦੇ ਨੇ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਸਮਝਾਉਂਦੇ ਨੇ ਕਿ ਉੱਥੋਂ ਦੇ ਲੋਕ ਤਾਂਤਰਿਕ ਵਿੱਦਿਆ ਜਾਣਦੇ ਹਨ। ਪਰਦੇਸੀ ਵਿਅਕਤੀ ਨੂੰ ਵੇਖਦਿਆਂ ਹੀ ਉਹ ਅਣਉਚਿਤ ਸੁਭਾਅ ਕਰਦੇ ਨੇ। ਉੱਥੋਂ ਦੀਆਂ ਇਸਤਰੀਆਂ ਸ਼ਾਸਨ ਵਿਵਸਥਾ ਕਰਦੀਆਂ ਹਨ, ਇਸ ਲਈ ਇੱਥੇ ਰਾਜ ਸ਼ਕਤੀ ਦਾ ਦੁਰਉਪਯੋਗ ਹੁੰਦਾ ਹੈ, ਯਾਨੀ ਕਿ ਪੁਰਸ਼ਾਂ ਦਾ ਦਮਨ ਕੀਤਾ ਜਾਂਦਾ ਹੈ। ਇਹ ਸਾਰੀ ਗੱਲ ਸੁਣਦਿਆਂ ਹੀ ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਸਭ ਕੁਝ ਤਾਂ ਤੁਸੀਂ ਠੀਕ ਕਹਿ ਰਹੇ ਹੋ, ਪਰ ਭੋਜਨ ਤੋਂ ਬਿਨਾਂ ਕਾਰਜ ਨਹੀਂ ਚੱਲ ਸਕਦਾ। ਉਸ ਦੇ ਲਈ ਤਾਂ ਨਗਰ ਵਿੱਚ ਸਾਨੂੰ ਜਾਣਾ ਹੀ ਪਵੇਗਾ, ਪਰ ਮੈਂ ਉੱਥੇ ਜਾ ਕੇ ਪੂਰੀ ਸਾਵਧਾਨੀ ਵਰਤਾਂਗਾ। ਜਦੋਂ ਭਾਈ ਮਰਦਾਨਾ ਜੀ ਨਗਰ ਵਿੱਚ ਪਹੁੰਚੇ, ਉੱਥੇ ਇੱਕ ਖੂਹ ਉੱਤੇ ਕੁਝ ਇਸਤਰੀਆਂ ਪਾਣੀ ਭਰਦੀਆਂ ਹੋਈਆਂ ਉਹਨਾਂ ਨੂੰ ਵਿਖਾਈ ਦਿੱਤੀਆਂ। ਜਦੋਂ ਭਾਈ ਮਰਦਾਨਾ ਜੀ ਉਹਨਾਂ ਕੋਲ ਗਏ, ਉਹਨਾਂ ਕੋਲ ਜਾ ਕੇ ਭਾਈ ਮਰਦਾਨਾ ਜੀ ਬਹੁਤ ਹੀ ਨਿਮਰਤਾ ਨਾਲ ਕਹਿਣ ਲੱਗੇ ਕਿ ਸਾਨੂੰ ਪਿਆਸ ਲੱਗੀ ਹੈ, ਪਾਣੀ ਪਿਆ ਦਿਓ। ਭਾਈ ਮਰਦਾਨਾ ਜੀ ਦੀ ਭਾਸ਼ਾ ਅਤੇ ਵੇਸ਼ਭੂਸ਼ਾ ਵੇਖ ਕੇ ਇਹ ਇਸਤਰੀਆਂ ਆਪਸ ਵਿੱਚ ਵਿਚਾਰ ਕਰਨ ਲੱਗੀਆਂ ਕਿ ਇਹ ਉਹਨਾਂ ਦਾ ਸ਼ਿਕਾਰ ਲੱਗਦਾ ਹੈ। ਉਸ ਵਿਅਕਤੀ ਤੋਂ ਅਣਉਚਿਤ ਮੁਨਾਫਾ ਚੁੱਕਿਆ ਜਾ ਸਕਦਾ ਹੈ। ਉਹਨਾਂ ਵਿੱਚੋਂ ਇੱਕ ਨੇ ਭਾਈ ਮਰਦਾਨਾ ਜੀ ਨੂੰ ਪਾਣੀ ਪਿਲਾਇਆ ਤੇ ਕਿਹਾ ਕਿ ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਮੈਂ ਤੁਹਾਨੂੰ ਭੋਜਨ ਕਰਾਵਾਂਗੀ। ਭਾਈ ਮਰਦਾਨਾ ਜੀ ਉਸ ਦੇ ਛਲ ਨੂੰ ਨਾ ਸਮਝ ਸਕੇ, ਭੋਜਨ ਕਰਨ ਲਈ ਉਸ ਦੇ ਘਰ ਪਹੁੰਚ ਗਏ। ਉਸ ਇਸਤਰੀ ਨੇ ਭਾਈ ਮਰਦਾਨਾ ਜੀ ਨੂੰ ਭੋਜਨ ਦੇ ਵਿੱਚ ਕੁਝ ਨਸ਼ੀਲਾ ਪਦਾਰਥ ਮਿਲਾ ਦਿੱਤਾ।
ਭੋਜਨ ਕਰਦਿਆਂ ਹੀ ਭਾਈ ਮਰਦਾਨਾ ਜੀ ਆਪਣੀ ਸੁੱਧ ਬੁੱਧ ਖੋ ਬੈਠੇ। ਜਿਵੇਂ ਹੀ ਮਰਦਾਨਾ ਜੀ ਨੂੰ ਨਸ਼ਾ ਹੋਇਆ, ਉਸ ਇਸਤਰੀ ਨੇ ਇੱਕ ਧਾਗਾ, ਜੋ ਕਿ ਤਾਂਤਰਿਕ ਵਿੱਦਿਆ ਦੇ ਮੰਤਰ ਪੜ੍ਹ ਕੇ ਤਿਆਰ ਕੀਤਾ ਹੋਇਆ ਸੀ, ਭਾਈ ਮਰਦਾਨਾ ਜੀ ਦੇ ਗਲੇ ਵਿੱਚ ਬੰਨ੍ਹ ਦਿੱਤਾ। ਧਾਗੇ ਵਿੱਚ ਵਸੀਕਰਨ ਮੰਤਰਾਂ ਦਾ ਪ੍ਰਭਾਵ ਸੀ, ਜਿਸ ਦੇ ਨਾਲ ਵਿਅਕਤੀ ਗੁਲਾਮ ਹੋਣਾ ਸਵੀਕਾਰ ਕਰ ਲੈਂਦਾ ਹੈ, ਭਾਵ ਆਪਣੇ ਆਪ ਨੂੰ ਦੂਸਰੇ ਦਾ ਸ਼ਿਕਾਰ ਬੱਕਰਾ ਬੰਨ੍ਹ ਦਿੰਦਾ ਹੈ। ਕਿਸੇ ਗੱਲ ਦਾ ਵਿਰੋਧ ਨਹੀਂ ਕਰਦਾ, ਇੱਕ ਆਗਿਆਕਾਰੀ ਸੇਵਕ ਦੀ ਤਰ੍ਹਾਂ ਸਭ ਕਾਰਜ ਕਰਦਾ ਹੈ। ਜਦੋਂ ਭਾਈ ਮਰਦਾਨਾ ਜੀ ਵਾਪਸ ਨਹੀਂ ਆਏ ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਲੱਭਣ ਲਈ ਉਸ ਨਗਰ ਵਿੱਚ ਪਹੁੰਚ ਗਏ। ਖੂਹ ਦੇ ਕੋਲ ਬੱਚਿਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਦੱਸਿਆ ਕਿ ਕੁਝ ਇਸਤਰੀਆਂ ਇੱਕ ਆਦਮੀ ਨੂੰ ਭੋਜਨ ਕਰਾਉਣ ਲਈ ਆਪਣੇ ਘਰ ਲੈ ਕੇ ਗਈਆਂ ਹਨ। ਗੁਰੂ ਨਾਨਕ ਦੇਵ ਜੀ ਵੀ ਉੱਥੇ ਪਹੁੰਚ ਗਏ। ਇਸਤਰੀਆਂ ਨੂੰ ਪੁੱਛਣ ਤੋਂ ਬਾਅਦ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਸਾਡੇ ਇੱਥੇ ਕੋਈ ਵਿਅਕਤੀ ਨਹੀਂ ਆਇਆ ਤੇ ਦਰਵਾਜ਼ੇ ਨੂੰ ਕੁੰਡੀ ਲਾ ਕੇ ਘੜਾ ਚੁੱਕ ਕੇ ਪਾਣੀ ਭਰਨ ਲਈ ਖੂਹ ਉੱਤੇ ਚਲੀਆਂ ਗਈਆਂ। ਖੂਹ ਉੱਤੇ ਜਾ ਕੇ ਉਹਨਾਂ ਇਸਤਰੀਆਂ ਨੇ ਹੋਰ ਤਾਂਤਰਿਕ ਇਸਤਰੀਆਂ ਨੂੰ ਇਕੱਠਾ ਕੀਤਾ ਤੇ ਕਿਹਾ ਕਿ ਜਿਸ ਵਿਅਕਤੀ ਨੂੰ ਅਸੀਂ ਘਰ ਲੈ ਕੇ ਆਈਆਂ ਹਾਂ, ਉਸ ਦੀ ਖਬਰ ਲੈਣ ਲਈ ਇੱਕ ਹੋਰ ਵਿਅਕਤੀ ਆਇਆ ਹੈ। ਸਾਨੂੰ ਵੀ ਉਸ ਨੂੰ ਆਪਣੇ ਵੱਸ ਵਿੱਚ ਕਰ ਲੈਣਾ ਚਾਹੀਦਾ ਹੈ। ਉਹ ਪਹਿਲਾਂ ਵਿਅਕਤੀ ਦੀ ਤਰ੍ਹਾਂ ਸਿੱਧਾ ਸਾਦਾ ਨਹੀਂ, ਬਹੁਤ ਤੇਜ਼ ਚਤੁਰ ਵਿਖਾਈ ਦਿੰਦਾ ਹੈ। ਇਸ ਲਈ ਸਾਨੂੰ ਆਪਣੀ ਮੁਖੀ ਕੋਲੋਂ ਸਹਾਇਤਾ ਲੈਣੀ ਚਾਹੀਦੀ ਹੈ। ਇਹ ਵਿਚਾਰ ਬਣਾ ਕੇ ਜਦੋਂ ਉਹ ਵਾਪਸ ਆ ਕੇ ਗੁਰੂ ਨਾਨਕ ਦੇਵ ਜੀ ਦੇ ਗਲੇ ਵਿੱਚ ਤਾਂਤਰਿਕ ਧਾਗਾ ਪਾਉਣ ਲੱਗੀਆਂ ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਲਲਕਾਰ ਕੇ ਕਿਹਾ ਕਿ ਤੁਸੀਂ ਸਰੀਰ ਰੂਪ ਵਿੱਚ ਨਾਰੀਆਂ ਤਾਂ ਹੋ, ਪਰ ਤੁਹਾਡੇ ਕਾਰਜ ਕੁੱਤਿਆਂ ਵਰਗੇ ਹਨ। ਇਸ ਸੱਚ ਨੂੰ ਸੁਣ ਕੇ ਸਭ ਨੂੰ ਸ਼ਰਮ ਦਾ ਅਹਿਸਾਸ ਹੋਇਆ, ਪਰ ਕ੍ਰੋਧ ਦੇ ਮਾਰੇ ਉਹਨਾਂ ਨੇ ਆਪਣੀ ਮੁੱਖ ਨੇਤਾ ਨੂਰ ਸ਼ਾਹ ਪਦਮਾ ਨੂੰ ਸੱਦਾ ਭੇਜਿਆ ਤਾਂ ਕਿ ਬਦਲਾ ਲਿਆ ਜਾ ਸਕੇ। ਇਸ ਵਿੱਚ ਸਾਰੀ ਇਸਤਰੀਆਂ ਨੇ ਆਪਣੀ ਸਾਰੀ ਪ੍ਰਕਾਰ ਦੀ ਤਾਂਤਰਿਕ ਸ਼ਕਤੀ ਦਾ ਪ੍ਰਯੋਗ ਕਰਨ ਦਾ ਪੂਰਾ ਯਤਨ ਕੀਤਾ, ਪਰ ਗੁਰੂ ਨਾਨਕ ਦੇਵ ਜੀ ਉੱਤੇ ਉਹ ਸਾਰੇ ਮੰਤਰ ਤੰਤਰ ਅਸਫਲ ਸਿੱਧ ਹੋਏ।
ਉਹਨਾਂ ਦਾ ਕੋਈ ਵੀ ਵਾਰ ਕੰਮ ਨਹੀਂ ਕੀਤਾ। ਤਾਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਸੇਵਕ ਨੂੰ ਕਿਹਾ, ਇਸ ਘਰ ਦੀ ਕੁੰਡੀ ਖੋਲ੍ਹ ਕੇ ਭਾਈ ਮਰਦਾਨਾ ਜੀ ਨੂੰ ਲੱਭੋ। ਉਹਨਾਂ ਨੇ ਅਜਿਹਾ ਹੀ ਕੀਤਾ। ਕੋਨੇ ਵਿੱਚ ਪਏ ਭਾਈ ਮਰਦਾਨਾ ਜੀ ਨੂੰ ਬਾਹਰ ਕੱਢਿਆ ਗਿਆ। ਗੁਰੂ ਨਾਨਕ ਦੇਵ ਜੀ ਨੇ ਆਦੇਸ਼ ਦਿੱਤਾ ਕਿ ਵਾਹਿਗੁਰੂ ਸ਼ਬਦ ਉਚਾਰਦੇ ਹੋਏ ਭਾਈ ਮਰਦਾਨਾ ਜੀ ਦੇ ਮੂੰਹ ਉੱਤੇ ਪਾਣੀ ਦੇ ਛਿੱਟੇ ਮਾਰੋ ਤੇ ਉਹਨਾਂ ਦੇ ਗਲੇ ਵਿੱਚ ਪਏ ਹੋਏ ਧਾਗੇ ਨੂੰ ਤੋੜੋ। ਉਹਨਾਂ ਨੇ ਉੱਦਾਂ ਹੀ ਕੀਤਾ। ਭਾਈ ਮਰਦਾਨਾ ਜੀ ਪਹਿਲਾਂ ਤੋਂ ਵੀ ਸੁਚੇਤ ਹੋ ਗਏ, ਜਿਵੇਂ ਉਹਨਾਂ ਨੂੰ ਲੱਗਿਆ ਕਿ ਉਹ ਕਿਤੇ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਹਨ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਦੇ ਕੇ ਕਿਹਾ, ਲਓ ਭਾਈ, ਇਸ ਨੂੰ ਵਜਾਉਣਾ ਸ਼ੁਰੂ ਕਰੋ। ਇੱਥੇ ਤਾਂ ਹੁਣ ਸਾਨੂੰ ਸ਼ਬਦ ਨਾਲ ਲੜਾਈ ਜਿੱਤਣੀ ਹੋਵੇਗੀ। ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਨ ਕੀਤਾ, ਗੁਣਵੰਤੀ ਸੋ ਰਵਿਆ ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੇ ਤਾਂ ਭੀ ਸਹੁ ਰਾਵਣ ਜਾਏ, ਮੇਰਾ ਕੰਤ ਰਿਸਾਲ ਕੀ ਤਨ ਅਵਰਾ ਰਾਵੇ ਜੀ। ਇਸ ਦਾ ਅਰਥ ਗੁਰੂ ਜੀ ਸਮਝਾ ਰਹੇ ਨੇ, ਹੇ ਭੈਣ, ਜਿਸ ਜੀਵ ਇਸਤਰੀ ਨੂੰ ਭਰੋਸਾ ਹੋ ਜਾਵੇ ਕਿ ਮੇਰਾ ਪਤੀ ਪ੍ਰਭੂ ਸਾਰੇ ਸੁੱਖਾਂ ਦਾ ਦੇਣਹਾਰ ਹੈ, ਤਾਂ ਉਹ ਇਸਤਰੀ ਉਸ ਪ੍ਰਭੂ ਨੂੰ ਛੱਡ ਕੇ ਹੋਰਾਂ ਨੂੰ ਵੀ ਖੁਸ਼ ਨਹੀਂ ਕਰਦੀ। ਉਹ ਜੀਵ ਇਸਤਰੀ ਉਸ ਪ੍ਰਭੂ ਦਾ ਪੱਲਾ ਫੜ ਕੇ ਉਸ ਨੂੰ ਖੁਸ਼ ਕਰ ਲੈਂਦੀ ਹੈ। ਉਹ ਆਤਮਿਕ ਸੁੱਖ ਜਾਣਦੀ ਹੈ। ਲੇਕਿਨ ਜਿਸ ਦੇ ਕੋਲ ਇਹ ਗੁਣ ਨਹੀਂ ਹੈ, ਉਹ ਜਗ੍ਹਾ ਜਗ੍ਹਾ ਭਟਕਦੀ ਫਿਰਦੀ ਹੈ। ਹਾਂ, ਜੇਕਰ ਉਸ ਦੇ ਅੰਦਰ ਵੀ ਉਹ ਗੁਣ ਆ ਜਾਣ ਤਾਂ ਉਹ ਆਪਣੇ ਪ੍ਰਭੂ ਨੂੰ ਖੁਸ਼ ਕਰ ਸਕਦੀ ਹੈ। ਇੱਥੇ ਦੀ ਮੁੱਖ ਜਾਦੂਗਰਨੀ ਨੂਰ ਸ਼ਾਹ ਸੀ, ਜਿਸ ਦਾ ਅਸਲੀ ਨਾਮ ਪਦਮਾ ਸੀ। ਉਸ ਦੇ ਪਿਤਾ ਨਰਿੰਦਰ ਨਾਥ ਸਨ। ਉਹ ਧਨਪੁਰ ਦੇ ਇੱਕ ਸੂਫੀ ਮੁਸਲਮਾਨ ਫਕੀਰ ਦੇ ਚੇਲੇ ਹੋ ਗਏ ਸਨ। ਉਹ ਸੂਫੀ ਤਾਂਤਰਿਕ ਸਿੱਧੀਆਂ ਵਿੱਚ ਕੁਸ਼ਲ ਸੀ। ਨਰਿੰਦਰ ਨਾਥ ਉੱਤੇ ਇਸ ਸੂਫੀ ਦਾ ਇੰਨਾ ਪ੍ਰਭਾਵ ਪਿਆ ਕਿ ਉਹ ਉਸ ਦੀ ਪੁੱਤਰੀ ਪਦਮਾ ਨੇ ਇਸ ਦਾ ਸ਼ਿਸ਼ਯ ਹੋਣਾ ਕਬੂਲ ਕੀਤਾ। ਉਸ ਸੂਫੀ ਫਕੀਰ ਦਾ ਨਾਮ ਨੂਰ ਸ਼ਾਹ ਸੀ। ਜਦੋਂ ਉਸ ਸੂਫੀ ਨੂਰ ਸ਼ਾਹ ਦੀ ਮੌਤ ਹੋ ਗਈ ਤਾਂ ਉਸ ਦੀ ਜਾਦੂਗਿਰੀ ਦਾ ਪਖੰਡ ਅਤੇ ਉਸ ਦਾ ਡੇਰਾ ਪਦਮਾ ਨੇ ਸੰਭਾਲ ਲਿਆ। ਇਸ ਤਰ੍ਹਾਂ ਲੋਕ ਪਦਮਾ ਨੂੰ ਹੀ ਨੂਰ ਸ਼ਾਹ ਕਹਿਣ ਲੱਗ ਗਏ।
ਜਦੋਂ ਨੂਰ ਸ਼ਾਹ ਪਦਮਾ ਉੱਥੇ ਪਹੁੰਚੀ, ਉਸ ਸਮੇਂ ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਗੁਰੂ ਨਾਨਕ ਦੇਵ ਜੀ ਆਪ ਕੀਰਤਨ ਕਰ ਰਹੇ ਸਨ। ਪਦਮਾ ਸੰਗੀਤ ਪ੍ਰੇਮੀ ਸੀ। ਮਧੁਰਤਾ ਦੇ ਕਾਰਨ ਸੰਗੀਤ ਅਤੇ ਬਾਣੀ, ਜੋ ਉਸ ਦੇ ਲਈ ਉਪਦੇਸ਼ ਰੂਪ ਵਿੱਚ ਸੀ, ਸੁਣ ਕੇ ਸਤਬੱਧ ਰਹਿ ਗਈ। ਉਹ ਪੱਥਰ ਦੀ ਮੂਰਤੀ ਬਣੀ ਕੀਰਤਨ ਵਿੱਚ ਹੀ ਖੋ ਗਈ। ਜਦੋਂ ਕੀਰਤਨ ਖਤਮ ਹੋਇਆ ਤਾਂ ਉਸ ਨੂੰ ਆਪ ਦੀ ਸੁੱਧ ਹੋਈ। ਉਸ ਦੇ ਸਾਹਮਣੇ ਇੱਕ ਤੇਜਸੀ ਕਲਾਧਾਰੀ ਬਲਵਾਨ ਪੁਰਖ ਮੌਜੂਦ ਸਨ। ਉਸ ਦੀ ਤਾਂਤਰਿਕ ਵਿੱਦਿਆ ਦੇ ਜੰਤਰ ਮੰਤਰ ਦੇ ਸਾਰੇ ਸ਼ਸਤਰ ਵਿਅਰਥ ਹੋ ਗਏ। ਉਸ ਦੀਆਂ ਪੂਰੀਆਂ ਸ਼ਕਤੀਆਂ ਛਿੰਨ ਭਿੰਨ ਹੋ ਕੇ ਰਹਿ ਗਈਆਂ। ਜਦੋਂ ਉਹ ਆਪਣੇ ਆਪ ਨੂੰ ਕਮਜ਼ੋਰ ਸਮਝਣ ਲੱਗੀ ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗ ਪਈ ਤੇ ਕਹਿਣ ਲੱਗੀ, ਸਾਡੇ ਸਿਰਾਂ ਉੱਤੇ ਪਾਪਾਂ ਦੇ ਘੜੇ ਭਰੇ ਹਨ, ਸਾਨੂੰ ਇਸ ਤੋਂ ਆਜ਼ਾਦੀ ਦਿਵਾਓ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਕਿਹਾ ਕਿ ਆਪਣੀ ਸ਼ਕਤੀ ਦਾ ਦੁਰਉਪਯੋਗ ਤਾਂ ਵਿਨਾਸ਼ਤਾ ਨੂੰ ਦਾਵਤ ਦੇਣੀ ਹੁੰਦੀ ਹੈ। ਜੇਕਰ ਆਪਣਾ ਭਲਾ ਚਾਹੁੰਦੀ ਹੈ ਤਾਂ ਮਨੁੱਖ ਕਲਿਆਣ ਲਈ ਕਾਰਜ ਕਰੋ, ਜਿਸ ਤੋਂ ਪ੍ਰਭੂ ਖੁਸ਼ ਹੋਣਗੇ। ਤੂੰ ਅਤੇ ਤੁਹਾਡੇ ਸਾਥੀਆਂ ਦਾ ਵੀ ਭਲਾ ਇਸ ਵਿੱਚ ਹੈ ਕਿ ਤਾਂਤਰਿਕ ਵਿੱਦਿਆ ਤਿਆਗ ਕੇ ਇੱਥੇ ਹਰ ਜਸ ਲਈ ਸਤਸੰਗ ਦੀ ਸਥਾਪਨਾ ਕਰੋ, ਜਿਸ ਵਿੱਚ ਨਿੱਤ ਰਾਮ ਨਾਮ ਦੀ ਉਪਾਸਨਾ ਹੋਵੇ। ਨੂਰ ਸ਼ਾਹ ਪਦਮਾ ਨੇ ਗੁਰੂ ਨਾਨਕ ਦੇਵ ਜੀ ਦੀ ਆਗਿਆ ਦਾ ਪਾਲਣ ਕਰਨਾ ਤੁਰੰਤ ਸਵੀਕਾਰ ਕੀਤਾ। ਉਹ ਜਾਣਦੀ ਸੀ, ਅਖੀਰ ਭੈੜੇ ਕੰਮ ਦਾ ਭੈੜਾ ਨਤੀਜਾ ਹੀ ਹੁੰਦਾ ਹੈ। ਕਿਉਂ ਨਾ ਉਹ ਸਮਾਂ ਰਹਿੰਦੇ ਕਿਸੇ ਮਹਾਂਪੁਰਖ ਦੀ ਛਤਰ ਛਾਇਆ ਵਿੱਚ ਇਹ ਗਲਤ ਰਸਤਾ ਤਿਆਗ ਕੇ ਭਲਾ ਜੀਵਨ ਬਤੀਤ ਕਰੇ, ਜਿਸ ਦੇ ਨਾਲ ਉਸ ਦੀ ਅੰਤਰਾਤਮਾ ਸ਼ੁੱਧ ਹੋਵੇ। ਗੁਰੂ ਨਾਨਕ ਦੇਵ ਜੀ ਨੇ ਸਤਸੰਗ ਦੀ ਸਥਾਪਨਾ ਕਰਵਾ ਕੇ ਉੱਥੇ ਪਦਮਾ ਨੂੰ ਗੁਰਮਤਿ ਦ੍ਰਿੜ ਕਰਾਉਣ ਲਈ ਇੱਕ ਉਪਦੇਸ਼ਕ ਨਿਯੁਕਤ ਕੀਤਾ ਤੇ ਇੱਕ ਧਰਮਸ਼ਾਲਾ ਬਣਵਾਈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਜਾਦੂਗਰਨੀ ਨੂਰਸ਼ਾਹ ਪਦਮਾ ਨੂੰ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।